ਇੱਕ ਨਾ ਸੋਸ਼ਲ ਮੀਡੀਆ, ਫੇਸਬੁੱਕ, ਇੰਸਟਾਗ੍ਰਾਮ ਤੇ ਆਡੀਓ ਚੱਲ ਰਹੀ ਆ, ਉਹਦੇ ਵਿੱਚ ਇੱਕ ਬੰਦਾ ਬੋਲ ਰਿਹਾ ਹੈ ਰਾਜਵੀਰ ਜਵੰਦਾ ਬਾਰੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਦਿਨੀਂ ਜਿਹੜਾ ਰਾਜਵੀਰ ਜਵੰਦਾ ਦਾ accident ਹੋ ਗਿਆ ਤੇ ਉਹ ਕੀ ਆ ਮੌਤ ਨਾਲ ਲੜ ਰਿਹਾ ਹੈ hospital ਵਿੱਚ। ਤੇ ਇਹਨਾਂ ਦਿਨਾਂ ਵਿੱਚ ਹੀ ਇੱਕ ਆਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੀ ਆ ਇੱਕ ਇਨਸਾਨ ਹੈ, ਉਸਨੇ ਆਪਣਾ ਜਿਹੜਾ ਫੇਸ ਨਹੀਂ ਸ਼ੋਅ ਕੀਤਾ ਉਸ video ਵਿੱਚ, ਪਰ ਉਸ ਦੀ ਆਡੀਓ ਆ ਤੇ ਬਹੁਤ ਹੀ ਉਹ ਗਲਤ ਬੋਲ ਰਿਹਾ। ਤੇ ਤੁਸੀਂ ਉਸ ਆਡੀਓ ਨੂੰ ਸੁਣੋ, ਫਿਰ ਆਪਾਂ ਗੱਲ ਕਰਦੇ ਹਾਂ।
ਤਾਂ ਮੈਂ ਹਿੰਦੁਸਤਾਨ ਦੇ ਗੁਲਾਮ ਲੋਕਾਂ ਦੇ ਸਾਹਮਣੇ ਇੱਕ ਗੱਲ ਰੱਖੀ ਵੀ ਰਾਜਵੀਰ ਜਵੰਦਾ ਜੇ ਮੌਤ ਨਾਲ ਲੜਦਾ ਪਿਆ, ਉਹ ਮਰ ਜਾਊਗਾ, ਜੇ ਠੀਕ ਹੋ ਜਾਊਗਾ ਕੋਈ ਗੱਲ ਨਹੀਂ, ਬੜਾ ਤੰਦਰੁਸਤ ਹੋ ਜਾਊਗਾ, 20, 30, 40 ਸਾਲਾਂ ਨੂੰ ਮਰ ਜਾਊਗਾ। ਮੇਰੇ ਕਹਿਣ ਦੀ ਸਾਰੀ ਗੱਲ, ਮੈਂ ਕੋਈ ਸਫਾਈਆਂ ਸਫੂਈਆਂ ਨਹੀਂ ਨਾ ਭੈਣ ਚੋਦਾ ਗੁਲਾਮਾਂ ਨੂੰ ਦਿੰਦਾ ਹੁੰਦਾ, ਪਰ ਮੇਰੇ ਕਹਿਣ ਦੀ ਜਿਹੜੀ ਗੱਲ ਤੁਹਾਡੇ ਜਿਹੜੀ ਖਾਨੇ ਨਹੀਂ ਪੈਣੀ ਵੀ ਮਰ ਜਾਣਾ ਹੈ, ਮਰ ਜਾਣਾ ਹੈ। ਇਹ ਗੱਲ ਸ਼ਮਸ਼ਾਨ ਕੋਲੋਂ ਵਾਰੀ ਲੰਘਿਆ ਕਰੋ, ਤੁਹਾਨੂੰ ਚੇਤਾ ਆਵੇ ਕਿ ਮਰ ਜਾਣਾ ਹੈ। ਮਾਂ ਦੀ ਲੱਕੜ ਮਾਰੀ ਤੁਹਾਡੀ ਦੀ, ਸਾਲੇ ਮੇਰੇ, ਇਹ ਤੂੰ ਮਾੜਾ ਬੋਲਦਾ, ਮਰ ਜਾਣਾ, ਮਰ ਜਾਣਾ ਨੂੰ ਮਾੜਾ ਕੀ ਮਤਲਬ ਕੀ ਹੋ ਗਿਆ? ਇਹ ਕਿੱਧਰੋਂ ਮਾੜੀ ਗੱਲ ਹੋ ਗਈ? ਸਾਰੀ ਦੁਨੀਆ ਦੇ ਸਾਰੇ ਕੰਮਾਂ ਦੀ ਹੋਣ ਦੀ ਸੰਭਾਵਨਾ 50-50 ਹੈ। ਇੱਕੋ ਹੀ ਕੰਮ ਹੈ ਨਿਸ਼ਚਿਤ ਜਿਹੜਾ ਹੋਣਾ ਹੀ ਹੋਣਾ, ਮੌਤ। ਤੇ ਉਹ ਉਹੀ ਇੱਕ ਗੱਲ ਕਰਨ ਤੋਂ ਘਬਰਾਈ ਜਾਣਗੇ, ਜੇ ਕਹਿ ਦਾਂਗੇ ਉਹਨੇ ਮਰ ਜਾਣਾ, ਓਏ ਓਏ, ਇਹ ਕੋਈ ਗੱਲ ਕੀਤੀ, ਇਹ ਕੋਈ ਗੱਲ ਕੀਤੀ। ਠੀਕ ਹੋ ਜਾਵੇ, ਫਿਰ ਮਰ ਜੂਗਾ 30, 40 ਸਾਲਾਂ ਨੂੰ, ਇਹ ਚ ਕਿੱਡੀ ਕੁ ਵੱਡੀ ਗੱਲ ਹੈ? ਮਾਂ-ਬਾਪ ਰੋਂਦੇ ਰਹਿ ਜਾਣਗੇ, ਆਪਣੇ ਵੀ ਰੋਂਦੇ ਰਹਿ ਜਾਣਗੇ, ਖਰੇ ਆਪਣੀਆਂ ਭੈਣ ਚੋ ਕਿਸੇ ਨੇ ਅਸਥੀਆਂ ਚੱਕਣੀਆਂ ਕਿ ਨਹੀਂ ਚੱਕਣੀਆਂ, ਕਿਹੜੇ ਟਰੱਕ ਥੱਲੇ ਆਉਣਾ, ਕਿਹੜੀ ਬੱਸ 'ਚ ਵੱਜਣਾ, ਆਪਾਂ ਕਿਵੇਂ ਮਰਨਾ ਕੋਈ ਪਤਾ? ਉਹਦੀ ਗੱਲ ਕਰੀ ਤੇ ਮੌਤ ਦੀ ਗੱਲ ਕਿਉਂ ਕੀਤੀ, ਕਿਤੇ ਮਰ ਜਾਣ ਦੀ ਗੱਲ ਕਿਉਂ ਕੀਤੀ? ਜਿਉਂ ਕੇ ਵਿਖਾਓ ਕਿੰਨਾ ਚਿਰ ਜਿਉਂ ਲੋਗੇ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਰਾਮ ਰਾਵਣ ਸਾਰੇ ਉੱਡ ਗਏ ਤੇ ਤਿੱਤਰ ਬਟੇਰੇ ਕੁਛ ਨਹੀਂ ਲੱਭਿਆ। ਪਹਾੜ ਭੂੜ ਸਭ ਕੁਛ ਇੱਕ ਵਾਰੀ ਤਹਿਸ ਨਹਿਸ ਹੁੰਦਾ ਹੀ ਹੁੰਦਾ, ਸਭ ਨੇ ਜਾਣਾ, ਸਭ ਦੀ ਉਮਰ ਏ। ਤੇ ਇੱਕ ਦੂਜੀ ਗੱਲ ਆ ਗਈ, ਹੁਣ ਤੁਸੀਂ ਕਹੋਗੇ ਬੜੇ ਪੋਜ਼ਿਟਿਵ ਬਣਨ ਦੀ ਕੋਸ਼ਿਸ਼ ਕਰ। ਭਾਰਤ ਦੇ ਲੋਕਾਂ ਨੂੰ ਨਾ ਵਿਖਾਵਾ ਬੜਾ। ਇੱਕ ਸਿੰਗਰ ਨੇ ਫੋਟੋ ਪਾਈ, ਦੋਵਾਂ ਨੇ ਪਾਤੀ, ਸਾਰਿਆਂ ਨੇ ਪਾਤੀ, ਸਿੰਪਥੀ ਸਾਰੇ ਬਟੋਰਨ ਲੱਗ ਪਏ। ਹੁਣ ਰਾਜਵੀਰ ਜਵੰਦੇ ਦੀ ਫੋਟੋ ਜਿਹੜਾ ਨਹੀਂ ਪਾਊਗਾ, ਉਹਨੂੰ ਐ ਹੋਣਾ ਲੋਕਾਂ ਨੇ ਕਹਿਣਾ ਵੀ ਤੂੰ ਕਿਉਂ ਨਹੀਂ ਪਾਈ, ਇਹ ਸਿੰਪਥੀ ਅਸੀਂ ਵੀ ਥੋੜੀ ਲੈ ਲਈਏ। ਇਹ ਜਿੰਨੇ ਸਿੰਗਰਾਂ ਨੇ, ਜਿੰਨੇ ਫੋਟੋਆਂ ਪਾਈਆਂ, ਜਿੰਨਿਆਂ ਲੋਕਾਂ ਨੇ ਵੀ, ਨਾਰਮਲ ਲੋਕਾਂ ਨੇ, ਮੈਨੂੰ ਦੱਸੋ, ਤੁਸੀਂ pray pray ਲਿਖ ਕੇ ਫੋਟੋਆਂ ਪਾਤੀਆਂ, ਤੁਹਾਡੇ ਚੋਂ ਕਿਹੜੇ ਬੰਦੇ ਨੇ ਉਹਦੇ ਜਾ ਕੇ ਗੁਰਦੁਆਰੇ ਉਹਦੇ ਨਾਂ ਦੀ ਅਰਦਾਸ ਕਰਾਈ ਉਹਦੇ ਪਰਿਵਾਰ ਤੋਂ ਬਿਨਾਂ? ਤੇ ਕਿਹੜੇ ਬੰਦੇ ਨੇ ਜੋੜੇ ਲਾਹ ਕੇ, ਸਿਰ ਤੇ ਰੁਮਾਲ ਰੱਖ ਕੇ, ਹੱਥ ਜੋੜ ਕੇ ਪ੍ਰਮਾਤਮਾ ਨੂੰ ਮਨ ਚ ਧਾ ਕੇ ਕਿਹਾ ਕਿ ਇਹ ਬੰਦੇ ਨੂੰ ਠੀਕ ਕਰ ਦਿਓ? ਇਹ ਐਵੇਂ ਭੈਣ ਕੁੱਟਿਆ ਕਰੋ, ਕਿਸੇ ਦੇ ਆਏ ਗਏ ਦੀ ਇਸ ਦੁਨੀਆ 'ਚ ਕਿਸੇ ਨੂੰ ਕੋਈ ਫਿਕਰ ਨਹੀਂ, ਐਵੇਂ ਡਰਾਮਾ ਫੜਿਆ ਤੁਸੀਂ। ਕਲੰਨਾਂ ਨੂੰ ਸਿੱਖਿਆ ਲੈਣੀ ਚਾਹੀਦੀ ਵੀ ਜੀਵਨ ਐਡਾ ਕੁ ਛੋਟਾ, ਕਦੋਂ ਵੀ ਕਿਸੇ ਦੇ ਨਾਲ ਕੁਝ ਵੀ ਹੋ ਸਕਦਾ। ਉਹਦੇ ਤੇ ਚਾਰ ਬੰਦਿਆਂ ਨੇ ਫੋਟੋਆਂ ਪਾਤੀਆਂ, ਇਹ ਹੁਣ ਇਹ ਬਸ ਥੋੜੇ ਸਮੇਂ ਦੀ ਖੇਡ ਏ। ਉਹ ਬਚ ਗਿਆ ਤਾਂ ਵੀ ਠੀਕ, ਨਹੀਂ ਬਚਿਆ ਹੋਰ 2-4 ਮਹੀਨਿਆਂ ਲੋਕਾਂ ਨੇ ਭੁੱਲ ਜਾਣਾ। ਇੰਨਾ ਕੁ ਜੀਵਨ ਏ, ਜੀਵਨ ਇੰਨਾ ਕੁ ਹੀ ਸੱਚ ਏ। ਪਰ ਹਿੰਦੁਸਤਾਨ ਦੇ ਲੋਕਾਂ ਨੂੰ ਲੱਗਦਾ ਸੀ ਮਰਨਾ ਹੀ ਨਹੀਂ, ਫਿਰ ਜਦੋਂ ਇੱਕਦਮ ਮੌਤ ਆਉਂਦੀ ਹੈ ਨਾ, ਇਹ ਇਹ ਉਹਦਾ ਡਰਨਗੇ, ਹਾਏ ਹਾਏ ਮਰ ਗਏ, ਮਰ ਜਾਣਾ ਅਸੀਂ, ਹੁਣ ਸਾਰਾ ਕੁਝ ਖੋਇਆ ਜਾਣਾ ਜੋ ਕੀਤਾ। ਪਰ ਚੀਜ਼ਾਂ ਹੀ ਉਹ ਜੋੜੋ ਜਿਹੜੀਆਂ ਕੋਈ ਕੰਮ ਆ ਜਾਣ। ਮੌਤ ਦਾ ਖਿਆਲ ਤਾਂ ਹੋਵੇ ਮਨ 'ਚ ਜਿਹਨੇ ਆਉਣਾ ਹੈ। ਸਾਰੇ ਪਰਿਵਾਰ ਨੇ ਆਣਾ। ਮੈਂ ਆਪਦੇ ਪਰਿਵਾਰ ਜੀ, ਯਾਰ ਦੋਸਤ ਸਾਰਿਆਂ ਦੀ ਅਰਥੀਆਂ ਅੱਖਾਂ ਸਾਹਮਣੇ ਸੋਚੀਆਂ ਹੋਈਆਂ ਕਈ ਵਾਰ, ਇੱਕ ਵਾਰੀ ਨਹੀਂ ਹਜ਼ਾਰ ਵਾਰ। ਤੁਸੀਂ ਮੌਤ ਤੋਂ ਭਗੌੜੇ ਲੋਕ, ਤੁਹਾਨੂੰ ਕੀ ਲੱਗਦਾ ਤੁਸੀਂ ਮਰਨਾ ਨਹੀਂ?
ਹਾਂਜੀ, ਤੁਸੀਂ ਆਡੀਓ ਸੁਣ ਲਈ ਆ, ਤਾਂ ਹੁਣ ਤੁਸੀਂ ਇੱਕ ਗੱਲ ਦੇਖੋ, ਕੋਈ ਵੀ ਬੰਦਾ ਉਸਨੇ ਅੱਜ ਮਰਨਾ ਚਾਹੇ ਕੱਲ ਮਰਨਾ। ਹੁਣ ਜਿਹੜਾ ਬੰਦਾ ਇਸ ਆਡੀਓ ਵਿੱਚ ਬੋਲ ਰਿਹਾ ਹੈ, ਤਾਂ ਤੁਸੀਂ ਉਹ ਕਹਿ ਰਿਹਾ ਕਿ ਇਹ ਭਾਵੇਂ ਅੱਜ ਮਰ ਜੇ ਕੱਲ ਮਰ ਜੇ, ਕੀ ਕਿਸੇ ਨੂੰ ਫਰਕ ਪੈਂਦਾ। ਚਲੋ ਮੰਨਦੇ ਆ ਕਿ ਸਭ ਨੇ ਮਰਨਾ ਹੈ, ਪਰ ਹੁਣ ਤੁਹਾਡੇ ਸਾਹਮਣੇ ਤੁਹਾਡਾ ਭੈਣ ਭਰਾ ਮਰ ਰਿਹਾ, ਤੁਹਾਡਾ ਪਿਓ ਆ ਚਾਹੇ ਦਾਦਾ, ਭਾਵੇਂ ਕੋਈ 80 ਸਾਲ ਦਾ ਬੰਦਾ ਮਰ ਰਿਹਾ, ਤਾਂ ਆਪਾਂ ਉਸ ਟਾਈਮ ਤਾਂ ਇਹੀ ਅਰਦਾਸ ਕਰਨੀ ਹੁੰਦੀ ਹੈ ਕਿ ਬੰਦਾ ਹੈ ਜਿਹੜਾ ਸਹੀ ਹੋ ਜੇ, ਆਪਦੇ ਪਰਿਵਾਰ ਵਿੱਚ ਚਲਾ ਜਾਵੇ। ਤਾਂ ਭਾਵੇਂ ਉਹ ਆਪਣੇ ਜਿਹੜੇ ਪੁਰਾਣੇ ਬਜ਼ੁਰਗ ਨੇ ਜਾਂ ਭਾਵੇਂ ਆਪਾਂ ਹੁਣ ਹੈ, ਤਾਂ ਆਪਾਂ ਕਦੇ ਵੀ ਯਾਰ ਇਹ ਗੱਲ ਨਹੀਂ ਕਰਦੇ ਕਿ ਇਹਨੇ ਮਰਨਾ ਹੀ ਆ। ਹੁਣ ਜਿਹੜੇ ਬੰਦੇ ਦੀ ਇਹ ਆਡੀਓ ਆ, ਉਸ ਦੀ ਕੋਈ ਭੈਣ ਭਰਾ ਉਸਦੇ ਅੱਖਾਂ ਸਾਹਮਣੇ ਉਹਦੇ ਬੱਚੇ ਮਰਦੇ ਹੋਣ, ਕੀ ਉਹ ਉਸ ਟਾਈਮ ਕਹਿ ਲੂਗਾ ਕਿ ਇਹਨੇ ਤਾਂ ਮਰਨਾ ਹੀ, ਅੱਜ ਮਰ ਜੇ ਜਾਂ ਕੱਲ ਮਰ ਜੇ? ਤਾਂ ਇਦਾਂ ਦੀਆਂ ਯਾਰ ਵਿਊ ਲੈਣ ਲਈ ਤੁਸੀਂ ਕੁਝ ਵੀ ਬੋਲੀ ਜਾਂਦੇ ਆ, ਤਾਂ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਭਾਵੇਂ ਤੁਸੀਂ ਆਪਣੇ ਮਨ 'ਚ ਤੁਹਾਡੇ ਕੁਝ ਵੀ ਆ, ਪਰ ਤੁਸੀਂ ਸੋਸ਼ਲ ਮੀਡੀਆ ਤੇ ਇਦਾਂ ਦੀਆਂ video ਪਾ ਕੇ, ਆਡੀਓ ਪਾ ਕੇ, ਜਦੋਂ ਉਹਨਾਂ ਦੇ ਪਰਿਵਾਰ ਤੱਕ ਇਹ ਆਡੀਓ ਜਾਊਗੀ ਤਾਂ ਉਹਨਾਂ ਦੇ ਮਨ ਤੇ ਕੀ ਬੀਤੂਗੀ।